ਜੋਗੋਂ ਗੰਦਿਲੋ ਬੁੱਧੂ ਪਰਦੇਸੀ ਵਾਈਟ ਗੱਡਲੇ ਯਾਰ 850 ਰੁਪਏ ਹਾਂਜੀ ਭਾਈ ਬਿੱਟੂ ਕੋਲ ਦੇਸੀ ਤੋਂ ਹੋਣੇ ਅੱਜ ਮੂਲ ਤੇ ਪਹਿਲਾਂ ਇੱਕ ਚਾਟ ਲੈ ਗਏ ਸੀ ਹਾਂਜੀ ਇਹ ਵਿੱਚੋਂ ਮਰੀ ਸਿਕਲੀ ਨਿਕਲੀ ਆਹ ਦੇਖੋ ਅਸੀਂ ਨਾਲ ਲੈ ਕੇ ਆਏ ਆਂ ਘਰ ਦੇ ਬੱਚੇ ਹੈਗੇ ਸਾਡੇ ਛੋਟੇ ਅਸੀਂ ਖਾਣ ਲੱਗੇ ਸੀ ਵਿੱਚੋਂ ਨਿਆਣੇ ਜਿੱਦਾਂ ਖਾਪਨ ਦੇ ਕੇ फटाफट ਦਿਓ फटाफट ਦਿਓ ਕਿਉਂਕਿ ਇਹ ਕੰਮ ਨਿਕਲਿਆ ਹੈਗਾ ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ ਉਹਨਾਂ ਨੇ ਇਹਦਾ ਜਿਹੜੇ ਹੈਗੇ ਆ ਭਜਾਤਾ ਸਾਰੇ ਆ ਦੇਖੋ ਇੱਕ ਵਾਰ ਇੱਧਰ ਇਹ ਛਿੱਟੜੀ ਇਹਦੇ ਵਿੱਚ ਨਹੀਂ ਹਾਂਜੀ ਇਹਦੇ ਵਿੱਚੋਂ ਨਿਕਲੀ ਆ ਜੀ ਆ ਦੇਖੋ ਠੀਕ ਹੈ ਜੀ ਹਾਂਜੀ ਇਹ ਇਹ ਡੀਪ ਸਟੂਜੀ ਸ਼ਾਪ ਹੈ ਸ਼ਹਿਰ ਦੀ ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ ਅੱਛਾ ਜੀ ਜਦੋਂ ਘਰ ਦੇ ਵਿੱਚ ਛੋਟੇ ਇੰਸਪੈਕਸ਼ਨ ਨੂੰ ਫੋਨ ਕੀਤਾ ਨਹੀਂ ਹਜੇ ਕਿਸੇ ਨੂੰ ਨਹੀਂ ਕੀਤਾ ਜੀ ਇਹ ਇਹਨਾਂ ਨੇ ਆ ਕੇ ਗੱਲ ਕੀਤੀ ਇਹ ਵਿੱਚ ਪ੍ਰਧਾਨ ਜੀ ਜਿਹੜੇ ਸੀ ਇੱਧਰ ਦੇ ਮਾਰਕੀਟ ਦੇ ਪਤਾ ਨਹੀਂ ਕਿਹੜੇ ਲੈਕਚਰ ਤੋਂ ਸ਼ੌਪ ਵਾਲੇ ਹੈਗੇ ਆ ਤੇ ਜਲਦੀ ਨਗਰ ਵਾਲੇ ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰ ਨਿਕਲ ਗਏ ਹੈਗੇ ਅੱਛਾ ਮੇ ਕੋ ਫੋਟੋ ਕੱਟ ਲਿਆ ਨੰਬਰ ਹੈ ਨਹੀਂ ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ ਉਹ ਤੋਂ ਲੜਦੇ ਪਿਆ ਕਿ ਜੋ ਸ਼ੌਪਾਂ ਦੇ ਲੋਕਾਂ ਬਿੱਟੂ ਪਰਦੇਸੀ ਬਾਈਟ ਘਰ ਗੱਲੇ ਯਾਰ ਸਾਡੇ ਬਾਈਟ ਰੁਕਾਏ ਹਾਂਜੀ ਬਾਈ ਬਿੱਟੂ ਪਰਦੇਸੀ ਤੋਂ ਹੋਣੇ ਅਪਜੂਲ ਤੇ ਪਹਿਲਾਂ ਇੱਕ ਚਾਟ ਲੈ ਗਏ ਸੀ ਹਾਂਜੀ ਇਹ ਵਿੱਚੋਂ ਮੇਰੀ ਸੁਪਰੀ ਨਿਕਲੀ ਐ ਆ ਦੇਖੋ ਅਸੀਂ ਨਾਲ ਲੈ ਕੇ ਆਏ ਹਾਂ ਘਰ ਦੇ ਬੱਚੇ ਹੈਗੇ ਸਾਡੇ ਛੋਟੇ ਅਸੀਂ ਖਾਣ ਲੱਗੇ ਸੀ ਵਿੱਚੋਂ ਨਿਆਣੇ ਜਿੱਦਾਂ ਖਾਪਨ ਦੇ ਕੇ फटाफट ਦਿਓ फटाफट ਦਿਓ ਕਿਉਂਕਿ ਇਹ ਕੰਮ ਨਿਕਲਿਆ ਹੈਗਾ ਉਸ ਤੋਂ ਬਾਅਦ ਇਸ ਮਾਰਕੀਟ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ ਉਹਨਾਂ ਨੇ ਇਹਦਾ ਜਿਹੜੇ ਹੈਗੇ ਆ ਭਜਾਤਾ ਸਾਰੇ ਆ ਦੇਖੋ ਇੱਕ ਵਾਰ ਇੱਧਰ ਇਹ ਛਿੱਕੜੀ ਇਹਦੇ ਵਿੱਚ ਹੀ ਹਾਂਜੀ ਇਹਦੇ ਵਿੱਚੋਂ ਨਿਕਲੀ ਆ ਜਿਆਦਾ ਠੀਕ ਹੈ ਜੀ ਹਾਂਜੀ ਇਹ ਇਹ ਡੀਪ ਸਟੂਜੀ ਸ਼ਾਪ ਹੈ ਸ਼ਹਿਰ ਦੀ ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ ਅੱਛਾ ਜੀ ਇਦੋਂ ਤੋਂ ਘਰ ਦੇ ਵਿੱਚੋਂ ਇੰਸਪੈਕਸ਼ਨ ਨੂੰ ਫੋਨ ਕੀਤਾ ਨਹੀਂ ਹਜੇ ਕਿਸੇ ਨੂੰ ਨਹੀਂ ਕੀਤਾ ਜੀ ਇਹ ਇਹਨਾਂ ਨੇ ਆ ਕੇ ਗੱਲ ਕੀਤੀ ਇਹ ਵਿੱਚ ਪ੍ਰਧਾਨ ਜੀ ਜਿਹੜੇ ਸੀ ਇੱਧਰ ਦੇ ਮਾਰਕੀਟ ਦੇ ਪਤਾ ਨਹੀਂ ਕਿਹੜੇ ਲੈਕਚਰ ਦੇ ਸ਼ੌਪਲੇ ਹੈਗੇ ਆ ਤੇ ਜਲਦੀ ਨਗਰ ਨੇ ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰ ਨਿਕਲ ਗਏ ਹੈਗੇ ਅੱਛਾ ਮੇ ਕੋ ਫੋਟੋ ਕੱਟ ਲੈਦਾ ਨੰਬਰ ਹੈ ਨਹੀਂ ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ ਉਹ ਤੋਂ ਲੜਦੇ ਪਿਆ ਕਿ ਜੋ ਸ਼ੌਪਾਂ ਦੀ ਲੋਕਾਂ ਕੁਰਦੇ ਸੀ ਬਾਈਟ ਕਰ ਗਏ ਯਾਰ 300 ਹਾਂਜੀ ਬਾਈ ਬਿੱਟੂ ਕੋਲ ਤੁਸੀਂ ਤਾਂ ਹੋਣੀ ਆ ਪੂਲ ਤੇ ਪਹਿਲਾਂ ਇੱਕ ਚਾਟ ਲੈ ਗਏ ਸੀ ਹਾਂਜੀ ਇਹ ਵਿੱਚੋਂ ਮੇਰੀ ਸਿਕਲੀ ਨਿਕਲੀ ਆ ਆ ਦੇਖੋ ਅਸੀਂ ਨਾਲ ਲੈ ਕੇ ਆਏ ਆ ਘਰ ਦੇ ਬੱਚੇ ਹੈਗੇ ਤੁਹਾਡੇ ਛੋਟੇ ਅਸੀਂ ਖਾਣ ਲੱਗੇ ਸੀ ਵਿੱਚੋਂ ਨਿਆਣੇ ਜਿੱਦਾਂ ਖਾਪਨ ਦੇ ਕੇ फटाफट ਦਿਓ फटाफट ਦਿਓ ਕਿਉਂਕਿ ਇਹ ਕੰਮ ਨਿਕਲਿਆ ਹੈਗਾ ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ ਇਲੈਕਟ੍ਰੀਕਲ ਲਈ ਹੈਗੇ ਇੱਥੇ ਕੋਈ ਉਹਨਾਂ ਨੇ ਇਹਨਾਂ ਜਿਹੜੇ ਹੈਗੇ ਆ ਭਜਾਤਾ ਸਾਰੇ ਆ ਦੇਖੋ ਇੱਕ ਵਾਰ ਇੱਧਰ ਇਹ ਛਿੱਕੜੀ ਇਹਦੇ ਵਿੱਚ ਹੀ ਹਾਂਜੀ ਇਹਦੇ ਵਿੱਚੋਂ ਨਿਕਲਦੀ ਆ ਜਿਆਦਾ ਠੀਕ ਹੈ ਜੀ ਹਾਂਜੀ ਇਹ ਇਹ ਡੀਪ ਸੂਜੀ ਸ਼ਾਪ ਹੈ ਸ਼ਹਿਰ ਦੀ ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ ਅੱਛਾ ਜੀ ਇਦੋਂ ਤੋਂ ਘਰ ਦੇ ਵਿੱਚ ਛੋਟੇ ਇਨਸਪੈਕਸ਼ਨ ਨੂੰ ਫੋਨ ਕੀਤਾ ਨਹੀਂ ਹਜੇ ਕਿਸੇ ਨੂੰ ਨਹੀਂ ਕੀਤਾ ਜੀ ਇਹ ਇਹਨਾਂ ਨੇ ਆ ਕੇ ਗੱਲ ਕੀਤੀ ਇਹ ਵਿੱਚ ਪ੍ਰਧਾਨ ਜੀ ਜਿਹੜੇ ਸੀ ਇੱਧਰ ਤੇ ਮਾਰਕੀਟ ਦੇ ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜਲਦੀ ਨਾਲ ਉਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰ ਨਿਕਲ ਗਏ ਹੈਗੇ ਅੱਛਾ ਮੇ ਕੋ ਬੋਰਡਿੰਗ ਕੱਟਰ ਦਾ ਨੰਬਰ ਹੈ ਨਹੀਂ ਮੈਂ ਪੀ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ ਉਹ ਤੋਂ ਲੜਦੇ ਪਿਆ ਕਿ ਜੋ